ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਤਾਂ ਇੰਨੀਆਂ ਸਾਰੀਆਂ ਮੂਵੀਜ਼ ਦੇ ਵਿੱਚ ਕੰਮ ਕਰ ਚੁੱਕੇ ਹੋ, ਤੁਹਾਡਾ ਜਿਹੜਾ ਕਰੀਅਰ ਹੈ ਬਹੁਤ ਡੈਕੇਡਸ ਤੱਕ, ਮੈਨੂੰ ਲੱਗਦਾ ਹੈ ਕਿ ਉਹ ਅ, ਇੰਨਾ ਲੰਬਾ ਕਰੀਅਰ ਹੈ ਤੁਹਾਡਾ, ਇੰਨੀਆਂ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਪਰ ਇੱਥੇ ਕਿਉਂਕਿ ਇੰਨੀਆਂ ਗੱਲਾਂ ਮੈਂ ਹੁਣ ਸੈੱਟ ਦੇ ਬਾਰੇ ਸੁਣ ਲਈਆਂ, ਇਹ ਵੀ ਸੁਣ ਲਿਆ ਕਿ ਬਹੁਤ ਛੇਤੀ ਫਿਲਮ ਬਣ ਗਈ, ਇਸ ਸੈੱਟ ਤੇ ਕੀ ਵੱਖਰਾ ਮਾਹੌਲ ਸੀ?
Thank you, thank you very much. ਕੋਈ ਟੈਨਸ਼ਨ ਨਹੀਂ ਜੀ ਮੈਨੂੰ ਇਸ ਵੇਲੇ। ਅ, ਮੈਂ ਇੰਨੀ ਵੱਡੀ ਸਟਾਰ ਕਾਸਟ ਦੇ ਦਰਮਿਆਨ ਬੈਠਾ, ਅ, ਗਿੱਪੀ ਗਰੇਵਾਲ ਜੀ ਬੈਠੇ ਨੇ ਇੱਧਰ, ਐਮੀ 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 ਭਾਜੀ ਬੈਠੇ ਨੇ।
ਐਮੀ ਜੀ।
ਨਹੀਂ, ਮੇਰੇ ਵਾਸਤੇ ਸਾਰੇ ਅ, ਵੱਡੇ ਸਟਾਰ ਵੱਡੇ ਹੁੰਦੇ ਨੇ ਹਮੇਸ਼ਾ ਹੀ। Thank you, thank you very much. ਦੋ ਬੀਬੀਆਂ ਬੈਠੀਆਂ ਨੇ, ਨਿਮਰਤ ਖਹਿਰਾ ਔਰ ਅ, ਸਰ ਸਰਗੁਣ ਅ, ਸਰਗੁਣ ਮੈਂ ਅ, ਸੁਖਮਨੀ ਸਾਹਿਬ ਦਾ ਡੇਲੀ ਪਾਠ ਕਰਦਾ, ਪਤਾ ਨਹੀਂ ਕਿੰਨੀ ਵਾਰੀ ਸਰਗੁਣ ਆਉਂਦਾ ਉਹਦੇ 'ਚ।
ਸਰਗੁਣ।
ਤੇ ਅ, ਪਰਮਾਤਮਾ ਦੀ ਤੇਰੇ ਤੇ ਬਹੁਤ ਕਿਰਪਾ ਹੈ, ਇਦਾਂ ਹੀ ਕਿਰਪਾ ਬਣਾਈ ਰੱਖੇ। ਡਾਇਰੈਕਟਰ ਸਾਹਿਬ, ਮੇਰੇ ਤੁਹਾਡੇ ਵਾਲੀ ਫਿਲਮ ਦਾ ਡਾਇਲੌਗ ਅੱਜ ਤੱਕ ਯਾਦ ਹੈ। ਮੈਂ ਉਹਦੀ ਅ, ਬੜੀਆਂ ਤਾੜੀਆਂ ਵਜਵਾਈਆਂ ਨੇ ਉਹਦੇ ਤੇ। ਜਦੋਂ ਮੈਂ ਸਟੇਜ ਤੇ ਜਾਂਦਾ, ਹੋਰ ਡਾਇਲੌਗ ਮੇਰੇ ਯਾਦ ਨਹੀਂ ਹੁੰਦੇ ਨਵੇਂ, ਕਿਉਂਕਿ ਪਹਿਲੀ ਫਿਲਮ ਦੇ ਡਾਇਲੌਗ ਯਾਦ ਰਹਿੰਦੇ ਨੇ। ਇਹ ਮੇਰੀ ਪਹਿਲੀ ਹੋ ਗਈ ਸੀ, ਵਿੱਚ ਗੈਪ ਬੜਾ ਵੱਡਾ ਆ ਗਿਆ ਸੀ ਲੌਂਗ ਦਾ ਲਿਸ਼ਕਾਰਾ ਤੋਂ ਬਾਅਦ। ਫਿਰ ਜਿਹਨੇ ਮੇਰਾ ਦਿਲ ਲੁੱਟਿਆ, ਉਹ ਮੇਰੀ ਪਹਿਲੀ ਫਿਲਮ ਬਣ ਬਣ ਗਈ। ਕਿਉਂ ਉਹ ਉਹ ਤੋਂ ਬਾਅਦ ਵਿੱਚ ਵੀ ਮੈਂ ਦੋ ਚਾਰ ਫਿਲਮਾਂ ਕੀਤੀਆਂ, ਪਰ ਉਹ ਉਦੋਂ ਅ, ਪੰਜਾਬੀ ਸਿਨੇਮਾ ਨੇ ਉਹ ਲੈ ਨਹੀਂ ਸੀ ਫੜੀ ਜਿਹੜੀ ਇਸ ਤੋਂ ਬਾਅਦ ਫੜੀ ਤੁਹਾਡੇ ਵਾਲੀ ਫਿਲਮ ਤੋਂ ਬਾਅਦ। ਉਹਦੇ 'ਚ ਜਦੋਂ ਵੀ ਮੈਂ ਸਟੇਜ ਤੇ ਚੜ੍ਹਦਾ, ਆਏਂ ਕਿਵੇਂ ਲੰਘ ਜੋ ਖੇਤਾਂ ਚੋਂ ਪਾਣੀ, ਨੱਕਾ ਮੋੜ ਕੇ ਦਿਖਾ ਜੇ ਕਹੀ ਨਾਲ ਗਾਟਾ ਨਾ ਲਾ ਦਿਆਂ। ਅੱਜ ਤੱਕ ਅੱਜ ਤੱਕ ਪਾਪੂਲਰ ਹੈ। ਪਰ ਖਾਸ ਤੌਰ ਤੇ ਸਾਡੀ ਜਿਹੜੀ ਅਹ, ਕਿਸਾਨੀ ਜਿਹੜੀ ਕਿਸਾਨੀ ਹੈ, ਅਹ, ਜਿਹੜੇ ਜੱਟ ਜ਼ਿਮੀਂਦਾਰਾਂ ਦੇ ਮੁੰਡੇ ਨੇ, ਜਿਹੜੇ ਅਹ, ਸਿੱਖਾਂ ਦੇ ਮੁੰਡੇ ਨੇ, ਉਹ ਇਸ ਡਾਇਲੌਗ ਨੂੰ ਇੰਨਾ ਪਿਆਰ ਕਰਦੇ ਆ, ਕਮਾਲ ਹੈ ਇਹ ਰੱਬ ਦਾ ਨਾਮ। ਔਰ ਅੱਛਾ, ਇਹ ਇਹ ਵੀ ਯਾਦ ਹੈ ਮੇਰੇ, ਇਹਨਾਂ ਨੇ ਮੈਨੂੰ ਖੁੱਲ੍ਹ ਦਿੱਤੀ ਸੀ। ਮੈਨੂੰ ਕਹਿੰਦੇ, ਸੋਹੀ ਸਾਹਿਬ, ਇਹ ਜ- ਜੱਟਾਂ ਦਾ ਰੌਲਾ ਕਿਸ ਗੱਲ ਦਾ ਹੁੰਦਾ ਤੁਹਾਡਾ? ਤੇ ਅਹ, ਉਹ ਨ- ਨਾਲ ਮੇਰੇ ਐਕਟਰ ਸੀਗੇ ਅਹ, ਹਾਂ, ਤੇਜ ਸਪਰੂ, ਤੇਜ ਸਪਰੂ ਭਾਜੀ ਦਾ ਉਹ- ਉਹ ਤੁਹਾਡਾ ਰੌਲਾ ਰੌਲਾ। ਮੈਂ ਕਿਹਾ, ਜੱਟਾਂ ਦਾ ਰੌਲਾ ਤਾਂ ਵੱਟ ਦਾ ਤੇ ਪਾਣੀ ਦਾ ਹੀ ਹੁੰਦਾ। ਐਂ ਕਰੋ ਫਿਰ, ਲਿਖ ਲਓ ਡਾਇਲੌਗ ਦੋ ਦੋ ਲਾਈਨਾਂ। ਇਹ ਦੋ ਲਾਈਨਾਂ ਮੈਂ ਆਪ ਹੀ ਲਿਖੀਆਂ ਔਰ ਉਹਦੇ ਅੱਜ ਅੱਜ ਤੱਕ ਤਾੜੀਆਂ ਖੱਟ ਰਿਹਾ ਉਹਦੀਆਂ। ਬਹੁਤ ਬਹੁਤ ਸ਼ੁਕਰੀਆ ਸਭ ਦਾ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਅ, ਮੈਡਮ ਤੁਹਾਡਾ। ਤੁਸੀਂ ਅ, ਯਾਦ ਕਰ ਹੀ ਲਿਆ ਮੈਨੂੰ, ਮੈਂ ਤਾਂ ਸੋਚ ਰਿਹਾ ਸੀ ਲੈ ਰਹੇ ਹੈਂ ਰਹਿ ਗਏ।
Thank you.
ਨਹੀਂ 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 ਨਹੀਂ, ਮੈਨੂੰ ਪਤਾ ਕਿ ਅ, ਤੁਸੀਂ ਤੁਹਾਡੀ ਅੱਖ ਬਹੁਤ ਤੇਜ਼ ਹੁੰਦੀ ਹੈ, ਤੁਹਾਡਾ ਅ, ਹਰ ਪ੍ਰੋਗਰਾਮ ਨੂੰ ਅ, ਸੰਭਾਲਣਾ ਉਹ ਅਲੱਗ ਜ਼ਿੰਮੇਵਾਰੀ, ਅ, ਕੌਣ ਕਦੋਂ, ਕੌਣ ਕਦੋਂ।
ਨਹੀਂ ਨਹੀਂ ਸਰ, ਇੱਦਾਂ ਨਹੀਂ ਹੋ ਸਕਦਾ। ਹਾਂਜੀ।
ਤੇ ਅਖੀਰ ਤੇ ਮੈਨੂੰ ਮੌਕਾ ਮਿਲਿਆ, ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ। ਅ, ਇੱਥੋਂ ਦੀ ਜਿਹੜੀ ਪ੍ਰੈਸ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਬਹੁਤ ਗਿਣਤੀ 'ਚ ਹਰ ਭਰਿਆ ਪਿਆ ਹੈ। ਅਹ ਇੱਥੋਂ ਲੈ ਕੇ ਉੱਥੇ ਤੱਕ ਗਿਣੇ ਨਹੀਂ ਜਾਂਦੇ ਕੈਮਰੇ ਕਿੰਨੇ ਨੇ। ਬਹੁਤ ਅੱਛੀ ਗੱਲ ਹੈ। ਸਾਡੀ ਫਿਲਮ ਨੂੰ ਜ਼ਰਾ ਅਹ, ਜ਼ਬਰਦਸਤ ਢੰਗ ਨਾਲ ਲੋਕਾਂ ਅੱਗੇ ਪੇਸ਼ ਕਰਨਾ ਤਾਂ ਕਿ ਟਿਪਸ ਕੰਪਨੀ ਪੰਜਾਬੀ ਦੀ ਆਹ ਪਹਿਲੀ ਫਿਲਮ ਕਰ ਰਹੀ ਹੈ, ਮੇਰੇ ਖਿਆਲ ਪਹਿਲੀ ਹੈ ਨਾ?
ਨਹੀਂ, ਕਾਫੀ ਫਿਲਮਸ ਆ ਚੁੱਕੀ ਹੈ ਜੀ।
ਨਹੀਂ,
ਹਾਂਜੀ।
ਅੱਛਾ ਅੱਛਾ, ਉਹ ਵੀ ਇਹਨਾਂ ਦੀ। ਓਕੇ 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 ਮੈਂ ਉੱਥੇ ਮੈਂ ਦਫ਼ਤਰ 'ਚ ਜਾਂਦਾ ਨੇ, ਮੇਰੇ ਯਾਦ ਹੈ, ਉਹ ਬੰਬੇ ਇੰਟੀਰੀਅਰ 'ਚ ਜਾ ਕੇ ਪਹਿਲਾਂ ਦਫ਼ਤਰ ਹੁੰਦਾ ਸੀ।
ਹੂੰ
ਮੈਂ ਉੱਥੇ ਮਿਲਦਾ ਵੀ ਰਿਹਾ ਕਦੇ ਕਦਾਈ।
ਹੂੰ
ਤੇ ਮੈਂ ਇੱਕ ਹਿੰਦੀ ਫਿਲਮ ਕੀਤੀ ਸੀ, ਉਹਦਾ ਮਿਊਜ਼ਿਕ ਰਿਲੀਜ਼ ਕਰਵਾਉਣਾ ਸੀਗਾ, ਉਦੋਂ ਮੈਂ ਜਾਂਦਾ ਹੁੰਦਾ ਸੀ ਡਾਇਰੈਕਟਰ ਦੇ ਨਾਲ।
ਜੀ। ਹਾਂਜੀ।
ਤੇ ਬਹੁਤ ਬਹੁਤ ਪਿਆਰੇ ਅ, ਕੁਮਾਰ ਸਾਹਿਬ, ਕਮਾਲ ਹੈ, ਕਮਾਲ, ਬਹੁਤ ਬਹੁਤ ਪਿਆਰੇ ਇਨਸਾਨ ਨੇ।
Thank you, thank you sir, thank you so much sir, ਬਹੁਤ ਧੰਨਵਾਦ ਜੀ।
Thank you, thank.